ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਹਾਂ ਚੰਡਾਲ ਨੂੰਹਾਂ ਬਾਰੇ। ਚੰਡਾਲ ਨੂੰਹਾਂ ਵਿੱਚ ਵਿੱਕੀ, ਪ੍ਰੀਤ, ਸੰਦੀਪ ਇਹਨਾਂ ਨੂੰ ਪੁਲਿਸ ਫੜ ਕੇ ਲੈ ਜਾਂਦੀ ਹੈ। ਫਿਰ ਉੱਥੇ ਜਾ ਕੇ ਬਹੁਤ ਕੁਟਾਪਾ ਚੜ੍ਹਦਾ ਹੈ ਅਤੇ ਫਿਰ ਉਹ ਸੰਦੀਪ ਕਹਿੰਦੀ ਕਿ ਮੈਨੂੰ ਛੱਡ ਦਿਓ ਅਤੇ ਵਿੱਕੀ ਵੀ ਕਹਿੰਦਾ ਮੈਨੂੰ ਛੱਡ ਦਿਓ ਅਤੇ ਇੱਕ ਦੂਜੇ ਨੂੰ ਵੇਖ ਵੀ ਨਹੀਂ ਸਕਦੇ, ਅੱਡੋ ਅੱਡ ਜੇਲ੍ਹਾਂ ਵਿੱਚ ਬੰਦ ਕੀਤੇ ਹੁੰਦੇ। ਫਿਰ ਵਿੱਕੀ ਦੀ ਕੁੜੀ ਬਹੁਤ ਜ਼ਿਆਦਾ ਰੋ ਰਹੀ ਹੁੰਦੀ ਹੈ ਅਤੇ ਉਸ ਨੂੰ ਬਬਲੂ ਚੁੱਪ ਕਰਾ ਰਿਹਾ ਹੁੰਦਾ ਹੈ ਅਤੇ ਉਹ ਕਹਿੰਦੀ ਮੈਂ ਆਪਦੀ ਮੰਮੀ ਕੋਲ ਜਾਣਾ ਅਤੇ ਮੰਮੀ ਹੁਣੀ ਉਸ ਨੂੰ ਪਤਾ ਨਹੀਂ ਹੁੰਦਾ ਕਿ ਉਹ ਥਾਣੇ ਗਏ ਹਨ। ਵਾਰ-ਵਾਰ ਫੋਨ ਲਾਉਣ 'ਤੇ ਬਬਲੂ ਦਾ ਵਿੱਕੀ ਫੋਨ ਨਹੀਂ ਚੱਕ ਰਿਹਾ ਹੁੰਦਾ ਅਤੇ ਉਹ ਕਹਿੰਦਾ ਵੀ ਹੁਣ ਮੈਂ ਕੀ ਕਰਾਂ। ਫਿਰ ਉਹ ਆਪਦੇ ਡੈਡੀ ਨਾਲ ਗੱਲ ਕਰਦਾ ਹੈ। ਉਸ ਦਾ ਡੈਡੀ ਬਹੁਤ ਖੁਸ਼ ਹੁੰਦਾ ਹੈ ਕਿ ਅੱਜ ਮੈਂ ਇਕੱਲਾ ਹੀ ਘਰੇ ਹਾਂ ਅਤੇ ਮੈਂ ਐਕਸਰਸਾਈਜ਼ ਕਰ ਰਿਹਾ ਅਤੇ ਅੱਜ ਮੈਂ ਕੋਈ ਵੀ ਕੰਮ ਨਹੀਂ ਕੀਤਾ ਕਿਉਂਕਿ ਮੈਨੂੰ ਸੰਦੀਪ ਕੰਮ ਕਰਨ ਨੂੰ ਬਹੁਤ ਫੋਰਸ ਕਰਦੀ ਹੈ। ਫਿਰ ਜਦੋਂ ਬਬਲੂ ਫੋਨ ਲਾਉਂਦਾ ਹੈ ਤਾਂ ਇੰਸਪੈਕਟਰ ਸਾਹਿਬ ਚੱਕ ਲੈਂਦਾ। ਉਹ ਕਹਿੰਦਾ ਵਾਰ-ਵਾਰ ਇਸ ਨੇ ਬਹੁਤ ਪਰੇਸ਼ਾਨ ਕੀਤਾ ਹੈ, ਪਤਾ ਨਹੀਂ ਕੌਣ ਹੈ। ਫਿਰ ਜਦੋਂ ਉਹ ਫੋਨ ਚੱਕਦਾ ਹੈ ਤਾਂ ਉਹ ਦੇਖਦਾ ਹੈ ਕਿ ਉਸ ਦਾ ਭਤੀਜਾ ਬੋਲ ਰਿਹਾ। ਉਹ ਕਹਿੰਦਾ ਮੈਂ ਚਾਚੇ ਨਾਲ ਗੱਲ ਕਰਨੀ। ਉਹ ਕਹਿੰਦਾ ਜੇ ਗੱਲ ਕਰਨੀ ਹੈ ਤਾਂ ਇੱਥੇ ਆ ਜਾਓ। ਫਿਰ ਉਹ ਆਪਦੇ ਪਾਪੇ ਨੂੰ ਕਹਿੰਦਾ ਕਿ ਤੂੰ ਗੱਲ ਕਰ ਲੈ। ਪਾਪਾ ਕਹਿੰਦਾ ਨਹੀਂ, ਮੈਂ ਨਹੀਂ ਗੱਲ ਕਰਨਾ, ਮੈਨੂੰ ਤਾਂ ਬਹੁਤ ਡਰ ਲੱਗਦਾ ਹੈ। ਉਹ ਆਪਸ ਵਿੱਚ ਦੋਵੇਂ ਜਣੇ ਰਾਇ ਕਰਕੇ ਫਿਰ ਆਪਦੀ ਨਾਨੀ ਨੂੰ ਫੋਨ ਲਾਉਂਦਾ ਹੈ। ਬਬਲੂ ਕਹਿੰਦਾ ਹੈ ਕਿ ਨਾਨੀ ਜੀ, ਵਿੱਕੀ ਨੂੰ ਵਿੱਕੀ ਚਾਚੇ ਨੂੰ ਪੁਲਿਸ ਫੜ ਕੇ ਲੈ ਗਈ। ਉਹ ਕਹਿੰਦੀ ਚੱਲ ਵਧੀਆ ਹੋਇਆ ਪੁਲਿਸ ਫੜ ਕੇ ਲੈ ਗਈ, ਉਹਦੇ ਕੰਮ ਹੀ ਇਹੋ ਜਿਹੇ ਹਨ। ਉਸਦੀ ਨਾਨੀ ਕਹਿੰਦੀ ਉਹ ਵਿੱਕੀ 'ਤੇ ਚੰਗਾ ਕੁਟਾਪਾ ਚੜ੍ਹਨ, ਫਿਰ ਪਤਾ ਲੱਗੂ ਵਿੱਕੀ ਨੂੰ। ਫਿਰ ਉਹ ਕਹਿੰਦਾ ਨਹੀਂ ਨਾਨੀ ਜੀ, ਮੇਰੀ ਮੰਮੀ ਵੀ ਅਤੇ ਪ੍ਰੀਤ ਚਾਚੀ ਵੀ ਉਸਦੇ ਨਾਲ ਗਈਆਂ ਹੋਈਆਂ। ਅਤੇ ਉਹ ਕਹਿੰਦੀ ਆਏ ਹਾਏ, ਮੇਰੀ ਧੀ ਨੂੰ ਕਿਉਂ ਪੁਲਿਸ ਫੜ ਕੇ ਲੈ ਗਈ, ਸਾਰਾ ਕੁਛ ਤਾਂ ਵਿੱਕੀ ਅਤੇ ਪ੍ਰੀਤ ਦਾ ਕੀਤਾ ਧਰਾ ਸੀ। ਫਿਰ ਬਬਲੂ ਦੀ ਨਾ ਮਾਮੀ ਕਹਿੰਦੀ ਕਿ ਮੈਂ ਪੰਜਾਂ ਦਸਾਂ ਮਿੰਟਾਂ ਵਿੱਚ ਆ ਜਾਂਦੀ, ਤੇਰੇ ਮਾਮਾ ਵੀ ਆਇਆ, ਉਸ ਨੂੰ ਨਾਲ ਲੈ ਕੇ ਆਊਂਗੀ। ਫਿਰ ਉਹ ਉੱਥੋਂ ਫੋਨ ਕੱਟ ਦਿੰਦੇ ਹਨ ਅਤੇ ਫਿਰ ਉਹ ਆਪਸ ਵਿੱਚ ਗੱਲ। ਬਬਲੂ ਕਹਿੰਦਾ ਹੈ ਕਿ ਡੈਡੀ ਮੈਨੂੰ ਰੋਟੀ ਲਾ ਕੇ ਦਿਓ, ਮੈਨੂੰ ਭੁੱਖ ਲੱਗੀ ਹੈ। ਅਤੇ ਫਿਰ ਉਸਦਾ ਡੈਡੀ ਕਹਿੰਦਾ ਨਹੀਂ, ਮੈਂ ਅੱਜ ਰੋਟੀ ਨਹੀਂ ਲਾਊਂਗਾ, ਰੋਟੀ ਤੂੰ ਲਾਏਗਾ। ਉਹ ਕਹਿੰਦਾ ਜਦੋਂ ਮੇਰੀ ਮੰਮੀ ਹੁੰਦੀ ਉਦੋਂ ਤੁਸੀਂ ਸਾਰਾ ਕੰਮ ਕਰਦੇ, ਅੱਜ ਤੁਸੀਂ ਕੋਈ ਕੰਮ ਨਹੀਂ ਕਰਦੇ। ਉਹ ਕਹਿੰਦਾ ਮੈਂ ਤੁਹਾਡਾ ਨੌਕਰ ਤਾਂ ਨਹੀਂ ਰੱਖਿਆ, ਮੈਂ ਤਾਂ ਭਾਂਡੇ ਧੋਊਂਗਾ, ਰੋਟੀ ਤੂੰ ਹੀ ਲਾਏਗਾ। ਫਿਰ ਉਹ ਰਸੋਈ ਵਿੱਚ ਜਾ ਕੇ ਕੰਮ ਕਰਦੇ ਹਨ ਅਤੇ ਦੂਜੇ ਪਾਸੇ ਉਸਦਾ ਮਾਮਾ ਅਤੇ ਨਾਨੀ ਆ ਜਾਂਦੇ ਹਨ ਅਤੇ ਫਿਰ ਵੀ ਬਬਲੂ ਸਾਰੀ ਗੱਲ ਦੱਸਦਾ ਹੈ ਕਿ ਕਿਸ ਤਰ੍ਹਾਂ ਜੀਤਾ ਨੇ ਮੇਰੀ ਮੰਮੀ ਨੂੰ ਕੁੱਟਿਆ ਅਤੇ ਨਾਲੇ ਉਹ ਕੰਧ ਟੱਪ ਕੇ ਗਏ, ਚਾਰ ਪੰਜ ਜਣੇ ਸੀ। ਅਤੇ ਫਿਰ ਉਹ ਕਹਿੰਦੀ ਠੀਕ ਆ। ਫਿਰ ਉਹ ਬਾਪੂ ਜੀ ਹੁਣਾਂ ਕੋਲ ਜਾਂਦੇ ਹਨ ਅਤੇ ਬਾਪੂ ਜੀ ਹੁਣੀ ਕਹਿੰਦੇ ਆ ਕਿ ਹੁਣ ਤੁਸੀਂ ਸਾਡੇ ਕੋਲ ਕੀ।